ਮਿੱਤਰੋ, ਆਜੋ ਤੁਹਾਨੂੰ ਅੱਜ ਇੱਕ ਜਾਦੂ ਬਾਰੇ ਦੱਸਾਂ, ਜਿਹਦਾ ਨਾਮ ਆ ਹਾਰ ਨਾ ਮੰਨਣਾ। ਪਾਣੀ ਦੀ ਇੱਕ ਬੂੰਦ ਪੱਥਰ ਨੂੰ ਤੋੜ ਸਕਦੀ ਆ, ਪਰ ਇੱਕ ਦਿਨ ਵਿੱਚ ਨਹੀਂ, ਹਜ਼ਾਰਾਂ ਵਾਰੀ ਟਪਕਣ ਤੋਂ ਬਾਅਦ। ਆਪਣੀ ਜ਼ਿੰਦਗੀ ਵੀ ਇੱਦਾਂ ਹੀ ਆ, ਕਦੇ ਵੀ ਪਹਿਲੀ ਕੋਸ਼ਿਸ਼ ਵਿੱਚ ਚਮਤਕਾਰ ਨਹੀਂ ਹੁੰਦੇ, ਪਰ ਜਿਹੜਾ ਬੰਦਾ ਹਾਰ ਮੰਨ ਲੈਂਦਾ ਆ, ਉਸ ਨੂੰ ਕਦੇ ਪਤਾ ਹੀ ਨਹੀਂ ਲੱਗਦਾ ਕਿ ਉਸ ਦਾ ਚਮਤਕਾਰ ਕਿੰਨਾ ਨੇੜੇ ਸੀ। ਇਸ ਲਈ ਜਦੋਂ ਵੀ ਲੱਗੇ ਕਿ ਰਾਹ ਮੁੱਕ ਗਿਆ, ਯਾਦ ਰੱਖਿਓ, ਰਾਹ ਮੁੱਕਦੇ ਨਹੀਂ ਹੁੰਦੇ, ਸਿਰਫ ਸਾਡਾ ਸਬਰ ਮੁੱਕ ਜਾਂਦਾ ਆ। ਸਮਝੇ? ਇੱਦਾਂ ਦੀਆਂ ਵੀਡੀਓ ਲਈ ਜ਼ਰੂਰ ਆਪਣੇ ਵੀਰ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਚੈਨਲ। ਧੰਨਵਾਦ।